ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਸੋਂ ਨੂੰ 4 ਜੂਨ ਨੂੰ ਲੋਕ ਸਭਾ ਦੀਆਂ ਨੀੜੀਆਂ ਚੋਣਾਂ ਹੋਈਆਂ ਨੇ ਉਹਦਾ ਰਿਜ਼ਲਟ ਆਉਣਾ ਹੈ ਆ ਜਿਹੜੇ ਭੱਠੀ ਵਾਂਗੂ ਤਪੇ ਹੋਏ ਸੀ ਉਹ ਸਭ ਨੇ ਠੰਡੇ ਹੋ ਜਾਣਾ ਹੈ ਸਭ ਤੋਂ ਪਹਿਲਾਂ ਜੇ ਤੁਸੀਂ ਗੁੰਡਾਗਰਦੀ ਦੀ ਗੱਲ ਕਰੋਗੇ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਖਰੂਰ ਸਾਹਿਬ ਸੀਟ ਤੇ ਅਮਰਤਪਾਲ ਜਿੱਤੂਗਾ ਫਾਨਾ ਹਾਰੂਗਾ ਇਹ ਜਿੰਨਾ ਵੀ ਗੈਂਟਰ ਵਾਲ ਸੀ ਨਸ਼ੇੜੀ ਸੀ ਗੁੰਡਾਗਰਦੀ ਸੀ ਇਹ ਖਨੂਰ ਸਾਹਿਬ ਤੇ ਹੋਈ ਦੂਜੇ ਪਾਸੇ ਪੰਥਕ ਸ਼ੀਟ ਕਹੀ ਗਈ ਤੇ ਉਹਦੇ ਵਿੱਚ ਬਿਰਸਾ ਸਿੰਘ ਬਲਟੋਹਾ ਵੀ ਹੁੰਦਾ ਕਦੀੜ ਤੇ ਨੰਬਰ 2 ਤੇ ਫਰੀਦਕੋਟ ਦੀ ਸੀਟ ਸੀ ਜਿੱਥੇ ਸਰਵਿਸ ਸਿੰਘ ਨੂੰ ਜਿਤਾਉਣ ਵਾਸਤੇ ਬੜਾ ਜ਼ੋਰ ਲਾਇਆ ਗੰਨੇ ਦਾ ਜੂਸ ਉਥੇ ਸਵੀਲ ਆਈ ਗਈ ਤੇ ਬਾਅਦ ਵਿੱਚ ਉਹ ਬੰਦ ਕਰਾਇਆ ਗਿਆ ਤੇ ਇੰਦਰਾ ਗਾਂਧੀ ਮਾਰੀ ਸੀ ਫਲਾਨਾ ਕੀਤਾ ਸੀ ਇਹ ਜਿਹੀਆਂ ਅਫਵਾਹਾਂ ਡਾ ਕੇ ਦਰਵਾਸਰ ਤੇ ਅਟੈਕ ਕਰਾਇਆ ਸੀ ਜਾਨੀ ਕਿ ਕੌਮ ਦੇ ਨਾਂ ਦੇ ਇਹਨੇ ਗੁੰਡਾਗਰਦੀ ਇਹਨਾਂ ਸ਼ੀਟਾਂ ਤੇ ਹੋਈ ਹੈ ਨਾ ਇਹ ਸਾਰੇ ਸਲਾਰੂ ਸੀ ਨਸ਼ੇੜੀ ਸੀ ਤੇ 4 ਤਰੀਕ ਨੂੰ ਸਭ ਠੰਡੇ ਹੋ ਕੇ ਬਹਿ ਜਾਣਗੇ ਨੰਬਰ 3 ਸ਼ੀਟ ਆਉਂਦੀ ਹੈ ਸੰਗਰੂਰ ਜਿੱਥੇ ਅਸਿਮਰਿਤ ਮਾਨ ਖੱਤ ਨੂੰ ਜਿਹੜੇ ਨੇ ਭਗਤ ਸਿੰਘ ਨੂੰ ਅਤਵਾਦੀ ਕਿਹਾ ਸੀ ਉਹਦੀ ਜਿਤ ਜਿਤ ਕਰਦੇ ਰਹੇ ਤੇ ਇਹ ਤਿੰਨੇ ਹੀ ਬੰਦੇ ਹਾਰਨਗੇ ਇਹ ਮੈਂ ਗਰੰਟੀ ਨਾਲ ਕਹਿੰਦਾ ਤੇ ਜਿਹੜੇ ਪਿੱਛੇ ਇਹਨਾਂ ਦੇ ਗੁੰਡਾਗਰਦੀ ਕਰਨ ਵਾਲੇ ਸੀ ਨਾ ਉਹ ਸਾਰੇ ਠੰਡੇ ਹੋ ਜਾਣਗੇ ਮੈਂ ਕਿਉਂ ਬਿੰਦ ਤੇ ਕੀਤੀ ਹੈ ਕਿਉਂਕਿ ਜਿਹੜੇ ਬੰਦੇ ਭਿੰਡਰਾਂ ਵਾਲੇ ਦੇ ਪਿੱਛੇ ਲੱਗੇ ਐ ਅਮਰਤਪਾਲ ਦੇ ਪਿੱਛੇ ਲੱਗੇ ਨੇ ਜਾਂ ਦੀਪਸਿੱਧੂ ਦੇ ਪਿੱਛੇ ਲੱਗੇ ਸੀ ਇਹ ਸਭ ਖੱਚਾ ਨੇ ਇਹਨਾਂ ਦਾ ਗੁਰੂ ਗ੍ਰੰਥ ਸਾਹਿਬ ਜੀ ਨਾਲ ਕੋਈ ਮਤਲਬ ਨਹੀਂ ਭਿੰਡਰਾਂ ਵਾਲੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਬਿਲਕੁਲ ਨਹੀਂ ਮੰਨਿਆ ਜਿੰਨੀ ਗੁੰਡਾਗਰਦੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਉਸ ਬੰਦੇ ਨੇ ਕਰਵਾਈ ਹੈ ਇਹ ਮੈਂ ਸ਼ਰਮ ਕਹਿਣਾ ਤੇ ਦੂਜੀ ਗੱਲ ਜਿਹੜੀ ਗੁੰਡਾਗਰਦੀ ਅਮਰਤਪਾਲ ਨੇ ਕੀਤੀ ਸੀ ਤੇ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਗਿਆ ਤੇ ਉਹਦੇ ਨਾਲ ਗੁੰਡਾਗਰਦੀ ਆਮ ਛਲਾਰੂਆਂ ਨੇ ਵੀ ਕੀਤੀ ਹਾਲਾਂਕਿ ਅਮਰਧਾਰੇ ਘਟ ਸੀ ਗੋਲ ਪਰ ਨੇ ਬੰਨ ਲਏ ਕਿਰਪਾਨਾਂ ਹੱਥਾਂ ਵਿੱਚ ਫੜ ਲਈਆਂ ਤੇ ਗੁੰਡਾਗਰਦੀ ਗਾਲੇ ਗਲੋਚ ਫੇਸਬੁੱਕ ਤੇ ਕਿੰਨਾ ਕੀਤਾ ਇਹ ਸ਼ਰਮ ਸਭ ਨੂੰ ਪਤਾ ਹੈ ਤੇ ਜਦੋਂ ਸਰਬੀ ਖਾਲਸੇ ਦੀ ਗੱਲ ਕਰਦੇ ਹੋਂ ਤੇ ਉਹਨੂੰ ਮਾਂ ਦੇ ਪੁੱਤ ਨੂੰ ਗੁਰਮਤਿ ਬਾਰੇ ਇੱਕ ਕਿਣਕਾ ਵੀ ਪਤਾ ਨਹੀਂ ਜਿੱਥੇ ਮਰਦੀ ਸਪੀਚਾਂ ਸੁਣ ਕੇ ਦੇਖ ਲਓ ਬਸ ਇੱਕੋ ਹੀ ਗੱਲ ਮੇਰੇ ਪਿਤਾ ਨੇ ਇੰਦਰਾ ਗਾਂਧੀ ਨੂੰ ਮਾਰ ਕੇ ਦਰਵਾਸਾ ਸਾਹਿਬ ਦਾ ਬਦਲਾ ਲੈ ਲਿਆ ਸੀ ਬਸ ਆਹੀ ਗੱਲਾਂ ਇਹਨਾਂ ਦੇ ਕੰਨਾਂ ਵਿੱਚ ਭਰੀਆਂ ਜਾਣ ਕੇ ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਹੈ ਉਹਨੂੰ ਕਿਵੇਂ ਹਵਾਰਿਆ ਜਾਵੇ ਉਹਦੇ ਵਿੱਚ ਨਾ ਕੁਝ ਦਲਾਲ ਮੀਡੀਆ ਵੀ ਆਉਂਦਾ ਮੈਂ ਦਲਾਲ ਤਾਂ ਕਹਿਣਾ ਹੁਣਾ ਇਹ ਜਿੱਥੇ ਵੀ ਜਾਂਦੇ ਸੀ ਅਮਰਪਾਲ ਤਾਂ ਜਿੱਤ ਗਿਆ ਜੀ ਸਮਰਿਤ ਮਾਨ ਜਿੱਤ ਗਿਆ ਜੀ ਬਸ ਇੰਦਰਾ ਗਾਂਧੀ ਦਾ ਬਦਲਾ ਲੈਣ ਵਾਲਾ ਸਰਬੀ ਇਹਦੇ ਵੀ ਜਿੱਤ ਗਿਆ ਜੀ ਇਹ ਫੁਕਰੀਆਂ ਮਾਰਦੇ ਰਹੇ ਤੇ ਹੁਣ ਜਿਹੜਾ ਸਰਵੇ ਆ ਰਿਹਾ ਉਹਦੇ ਵਿੱਚ ਘੱਟੋ ਘੱਟ 9 ਸੀਟਾਂ ਕਾਂਗਰਸ ਨੂੰ ਜਿਤਾ ਰਿਹਾ ਹਾਲਾਂਕਿ ਮੈਂ ਉਹ ਜਤਨ ਜਤਨ ਦੇ ਨਾਲ ਸਹਿਮਤ ਨਹੀਂ ਕੌਣ ਜਿੱਦਦਾ ਕੌਣ ਹਾਰਦਾ ਮੈਂ ਬੇਵਾਕੀ ਦੇ ਨਾਲ ਗੱਲ ਕਰਦਾ ਹੁੰਦਾ ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਪਰ ਜਿਹੜੀ ਗੁੰਡਾਗਰਦੀ ਜੇ ਕਾਨੂੰਨ ਦੀਆਂ ਧੜੀਆਂ ਉਡਾਈਆਂ ਗਈਆਂ ਉਹ 3 ਸੀਟਾਂ ਦੇ ਉਡਾਈਆਂ ਗਈਆਂ ਕਿਹੜੇ-ਕਿਹੜੀਆਂ ਪਹਿਲੇ ਨੰਬਰ ਤੇ ਆ ਜਾਂਦਾ ਖੰਡੂਰ ਸਾਹਿਬ ਜਿੱਥੇ ਅਮਰਤਪਾਲ ਜੀ ਕਤੇੜ ਸੀ ਮੰਦਿਰ ਸੀ ਤੇ ਆ ਜਿਹੜਾ ਇੱਕ ਕਹਿੰਦਾ ਹੁੰਦਾ ਸੀ ਨਾ ਆ ਕਿ ਝੋਨੇ ਦਾ ਝਾੜ ਤਾਂ ਘਟਿਆ ਭਈਏ ਕਹਿੰਦਾ ਡੀੜੀਆਂ ਪੀ ਕੇ ਝੋਨਾ ਲਾਉਂਦੇ ਨੇ ਤੇ ਇਹ ਇੱਕ ਅਥਾਵਾਚ ਕਹਿ ਕੇ ਜੁੱਤੀਆਂ ਦੀ ਘਾਟ ਹੈ ਜੇ ਲੋਕਾਂ ਨੂੰ ਠੀਕ ਹੈ ਤੇ ਦੂਜੇ ਉੱਥੇ ਜਿਹੜੇ ਆ ਪਰਵਾਨੇ ਵਰਗੇ ਹੋਰ ਬੜੇ ਨੇ ਇਥੇ ਨੰਗ ਮਲੰਗ ਜਿਹੜੇ ਮੈਂ ਇਹ ਗੱਲ ਤਾਂ ਵਰਤਦਾ ਕਿਉਂਕਿ ਸਾਰੇ ਨੰਗ ਮਲੰਗੇ ਇਸ ਕਰਕੇ ਕੋਈ ਐਨਜੀਓ ਚਲਾਉਂਦਾ ਕੋਈ ਕੁਛ ਕਰਦੇ ਜਾਨਕਿ ਲੋਕਾਂ ਦੀਆਂ ਰੋਟੀਆਂ ਦੇ ਪਾਲਣ ਵਾਲੇ ਸਾਰੇ ਇਹਨਾਂ ਨੇ ਪੂਰਾ ਜ਼ੋਰ ਲਾਇਆ ਕਿ ਪੰਜਾਬ ਨੂੰ ਅੱਗ ਕਿਦਾਂ ਲਾਈ ਜਾਵੇ ਕਿਦਾਂ ਮਾਹੌਲ ਖਰਾਬ ਕੀਤਾ ਜਾਵੇ ਬਸ ਕੱਲ ਦਾ ਦਿਨ ਬਾਕੀ ਹੈ ਸਭ ਨੇ ਠੰਡੇ ਹੋ ਕੇ ਵਹਿ ਜਾਣਾ ਇਹ ਮੈਂ ਗੱਲ ਕਿਉਂ ਕਹੀ ਹੈ ਕਿਉਂਕਿ ਦਲਾਲ ਮੀਡੀਏ ਨੇ ਇਹਨਾਂ ਨੂੰ ਹਵਾਣਵਾਜ ਦੇ ਕੋਈ ਕਸਰ ਛੱਡੀ ਹੀ ਨਹੀਂ ਕੋਈ ਕਸਰ ਨਹੀਂ ਛੱਡੀ ਹਾਲਾਂਕਿ ਖੰਡੂਰ ਸਾਹਿਬ ਦਾ ਜਿਹੜਾ ਹਲਕਾ ਹੈਗਾ ਨਾ ਉਹ ਸਭ ਤੋਂ ਵੱਧ ਅਤਵਾਦਤ ਪਾਇਆ ਹੋਇਆ ਹਲਕਾ ਹੈ 84 ਦੀ ਗੱਲ ਅਸੀਂ ਕਰਦੇ ਹਾਂ ਕਮਰਾਸ ਤੇ ਤਵੇ ਲਾਏ ਗਏ ਪਰ ਮੈਂ ਬੇਨਤੀ ਕਰਦਾ ਉਸ ਵਕ ਜਿਹੜੇ ਹਾਲਾਤ ਖਾੜਕੂ ਬਾਦ ਦੇ ਨਾਂ ਤੇ ਹੋਏ ਸੀ ਨਾ ਵਿਗੜੇ ਸੀ ਜਿਹੜਾ ਨੌਜਵਾਨੀ ਦਾ ਕਹਾਣ ਹੋਇਆ ਸੀ ਜਾਂ ਅੱਤਵਾਦ ਜਿਹੜੇ ਦੌਰ ਵਿੱਚ ਆਏ ਸੀ ਉਹ ਲੋਕ ਭੁੱਲੇ ਨਹੀਂ ਤੇ ਇਹਨਾਂ ਨੇ ਕਾਸਰ ਕੋਈ ਨਹੀਂ ਛੱਡੀ ਕਿ ਕਿਵੇਂ ਪੰਜਾਬ ਨੂੰ ਅੱਗ ਲਾਈਏ ਪਰ ਮੈਂ ਬੇਨਤੀ ਕਰਦਾ ਇਹ ਤਿੰਨੇ ਨਾ ਜਿਹੜੀਆਂ ਕਤੇੜਾਂ ਸੀ ਭਾਵੇਂ ਅਮਰਤਪਾਲ ਹੋਵੇ ਸਰਜੀਤ ਵੀ ਨਾਲ ਆਉਂਦਾ ਤੇ ਭਾਵੇਂ ਸਿਮਰਿਤ ਮਾਨ ਹੋਵੇ ਇਸ ਸਾਰੇ ਹਾਰਨਗੇ ਸਚਾਈ ਹੈ ਦੂਜੀ ਗੱਲ ਇੱਕ ਕਤਿਹੜ ਨੇ ਨਾ ਸਿੱਧੂ ਮੂਸੇਵਾਲ ਦੇ ਫਾਦਰ ਸਾਹਿਬ ਨੂੰ ਫੋਨ ਲਾਇਆ ਕਹਿੰਦਾ ਤੇਰਾ ਪੁੱਤ ਤਾਂ ਖਾਲਸਾ ਦੀ ਗੱਲ ਕਰਦਾ ਸੀ ਤੂੰ ਕਾਂਗਰਸ ਦੀ ਗੱਲ ਕਰਦਾ ਉਹ ਕਤਿਹੜੋ ਕਿਹੜੇ ਖਾਲਸਾ ਦੀ ਗੱਲ ਕਰਦੇ ਤੁਸੀਂ ਕਿਹੜਾ ਖਾਲਸਾ ਬਣਾਉਣਾ ਚਾਹੁੰਦੇ ਤੁਸੀਂ ਜੇ ਦੋ ਗਣਾਂ ਵਿੱਚੋਂ ਨਾ ਜੇਕਰ ਕਰਤਾ ਤਾਂ ਖਾਲਸਾ ਨਹੀਂ ਸੀ ਜਾਣ ਬੁਝ ਕੇ ਤੁਸੀਂ ਤੇ ਪਿਓ ਨੂੰ ਫੋਨ ਲਾਉਣ ਯਾਨੀ ਕਿ ਸਾਰੀਆਂ ਕਤਿਹੜਾਂ ਜਿਹੜੀਆਂ ਹੈਗੀਆਂ ਨੇ ਨਾ ਇਹ ਇਹਨਾਂ ਨੇ ਬਸ ਤੁਸੀਂ ਕੱਲ ਦੀ ਵੇਟ ਕਰੋ ਦੇਖੀ ਕਿ ਮੈਂ ਸੋਸਰੀ ਵਾਂਗੂੰ ਸਮਝਾਣੀਆਂ ਕਿ ਮੈਂ ਠੰਡੇ ਹੋਣਗੇ ਫਿਰ ਇਹਨਾਂ ਨੇ ਕਹਿਣਾ ਮਸ਼ੀਨਾ ਵਿੱਚ ਘਬੜਾ ਕਰਤਾ ਭਾਈ ਸਾਹਿਬ ਨੇ ਏਜੰਸੀਆਂ ਨੂੰ ਹਰਾਤਾ ਭਾਈ ਇੱਕ ਹੁਣ ਗੱਲ ਆਵੇਗੀ ਕਹਿੰਦੇ ਫਰੀਦਕੋਟ ਜਿਹੜੀਆਂ ਉਹ ਮਸ਼ੀਨਾ ਸੀ ਉਹ ਅੱਧੀ ਰਾਤ ਤੱਕ ਆਈਆਂ ਨੇ ਕਹਿੰਦੇ ਪਤਾ ਨਹੀਂ ਕਿੱਥੇ ਲੈ ਕੇ ਘੁੰਮਦੇ ਰਹੇ ਫਿਰ ਇਹਨਾਂ ਨੇ ਬਹਾਨਾ ਲਾ ਦਿੰਨੇ ਮਸ਼ੀਨਾ ਵਿੱਚ ਘਬੜਾ ਹੋ ਗਿਆ ਜੀ ਭਾਈ ਸਾਹਿਬ ਨਾਲ ਏਰਾ ਫੇਰੀ ਕਰਤੀ ਏਜੰਸੀਆਂ ਨੇ ਤੁਹਾਡੀ ਜਿਹੜੀ ਕਤੀੜਾਂ ਵਾਲੀ ਸੋਜ ਹੈ ਨਾ ਉਹ ਕਦੇ ਵੀ ਪੰਜਾਬ ਦਾ ਭਲਾ ਨਹੀਂ ਚਾਹੁੰਦੇ ਮੈਂ ਜਿਹੜੀ ਪਹਿਲਾਂ ਗੱਲ કરી ਸੀ ਉਹ ਗੱਲ ਕਹਿ ਕੇ ਸਮਾਪਤੀ ਕਰਨੀ ਹੈ ਜਿਹੜੀਆਂ ਕਿਟੇੜਾਂ ਪਹਿਲਾਂ ਭਿੰਡਰਾਂ ਵਾਲੇ ਪਿੱਛੇ ਲੱਗੀਆਂ ਸੀ ਤੇ ਬਾਅਦ ਵਿੱਚ ਆ ਅੰਮ੍ਰਿਤਪਾਲ ਮੂਤਪਾਲ ਦੇ ਪਿੱਛੇ ਲੱਗੀਆਂ ਸੀ ਤੇ ਜਾਂ ਆ ਸਿਮਰਤ ਮਾਨ ਦੇ ਪਿੱਛੇ ਲੱਗੀਆਂ ਹੋਈਆਂ ਇਹ ਸਾਰੀਆਂ ਕਿਟੇੜਾਂ ਦਾ ਸਿੱਖ ਕੌਮ ਦੇ ਨਾਲ ਕੋਈ ਲਾਗਾ ਦੇਗਾ ਨਹੀਂ ਆ ਜਿਹੜੇ ਪਿੱਛੇ ਹੁਣ ਕੰਪੇਨ ਕਰਦੇ ਸੀ ਇਹਨਾਂ ਨੇ ਪੈਸੇ ਪੂਸੇ ਇਕੱਠੇ ਕਰਨ ਤੱਕ ਕੋਈ ਕਸਮ ਨਹੀਂ ਛੱਡੀ ਭਾਵੇਂ ਸਰਮਜੀਤ ਦੇ ਪਿੱਛੇ ਹੁਣ ਭਾਵੇਂ ਅਮਰਪਾਲ ਦੀਆਂ ਕਿਤੇੜਾ ਹੁਣ ਇਹ ਪੈਸੇ ਇਕੱਠੇ ਕਰਨ ਵਾਲੀਆਂ ਸੀ ਭਾਵੇਂ ਲੱਖੇ ਜੰਗ ਦੇੜਾ ਹੁਣ ਕੱਲ ਲੱਖੇ ਨੂੰ ਕਹਿਣਾ ਲੱਖਾ ਤਾਂ ਜਿੱਤ ਗਿਆ ਤੇ ਲੱਖਾ ਨਾ 13 ਚੋਂ ਨਾ 3 ਚੋਂ ਦੌੜ ਵਿੱਚ ਹੀ ਨਹੀਂ ਹੈਗਾ ਸੀ ਯਾਨੀ ਕਿ ਸਾਰਿਆਂ ਦੇ ਨਾ ਹੁਣ ਕਾਲ ਦੇ ਠੰਡ ਪੈ ਜਾਣੀਆਂ ਚਾਰ ਤਰੀਕੂ ਉੱਚੇ ਤੇ ਰੱਖ ਤੁਸੀਂ ਮੇਰੀ ਗੱਲ ਮੈਂ ਤਾਂ ਅੰਗਲ ਕਹੀ ਹੈ ਯਾਨੀ ਕਿ ਇਹ ਗੱਲ ਮੈਂ ਤਾਂ ਕੀਤੀ ਹੈ ਇਹਨਾਂ ਨੇ ਕਾਮ ਨੂੰ ਬਦਨਾਮ ਕਰਨ ਵਾਸਤੇ ਉਂਜਾ ਕਾਨੂੰਨ ਦੀਆਂ ਧੱਜੀਆਂ ੜਾਉਣ ਵਾਸਤੇ ਜਾਂ ਕਹ ਲਈਏ ਸਭਿਆਚਾਰਕ ਜਿਹੜਾ ਸੀ ਉਹਨੂੰ ਵਿਗਾੜਨ ਵਾਸਤੇ ਗਾਣੀ ਗਲੋਚ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਮਾਂ ਦੇ ਪੁੱਤਾਂ ਨੇ ਤੇ ਹੁਣ ਚਾਰ ਤਰੀਕ ਨੂੰ ਨਾ ਤੇ ਦੇਖਿਓ ਤੁਸੀਂ ਕਿਵੇਂ ਖੁੰਝੇ ਲੱਗਦੇ ਨੇ ਜੇ ਮੈਂ ਵੀਡੀਓ ਚਾਰ ਤਰੀਕ ਨੂੰ ਦੁਬਾਰਾ ਫੇਰ ਪਾਉਣੀ ਹੈ ਇਹ ਵੀਡੀਓ ਨਾ ਚੇਤੇ ਰੱਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ